तीन बजे वाल्मीकि चौक में। क्रांतिकारी नौजवानों की जान अरविंद केजरीवाल का बड़ा रोड शो दोपहर तीन बजे से वाल्मीकि चौक से होता हुआ गांधी।
ਨਹੀਂ ਜੀ, ਇਲੈਕਸ਼ਨ ਕਮਿਸ਼ਨ ਦੀ ਪਰਮਿਸ਼ਨ ਦਿਖਾਓ। ਨਹੀਂ ਜੀ ਨਹੀਂ, ਇਹ ਬਿਲਕੁਲ ਨਹੀਂ ਹੋਣਾ। ਮੇਰੇ ਝ- ਮੇਰੇ ਝੰਡੇ ਨਾ, ਇਹ ਸਰਕਾਰੀ ਪ੍ਰਾਪਰਟੀ ਹੈ, ਇਹ ਕਮੇਟੀ ਦੀਆਂ ਦੁਕਾਨਾਂ ਹੈ। ਦੁਕਾਨਦਾਰ ਅਗਰ ਕਹਿੰਦਾ ਕਿ ਮੇਰਾ ਝੰਡਾ ਮੇਰੀ ਮਰਜ਼ੀ ਦੇ ਬਿਨਾਂ ਲੱਗਿਆ, ਉਤਰਨਾ ਚਾਹੀਦਾ ਨਾ। ਮੈਂ ਕਹਾਣਾ।
ਨਹੀਂ, ਸਰਕਾਰੀ ਪ੍ਰਾਪਰਟੀ ਤੇ ਲੱਗ ਹੀ ਨਹੀਂ ਸਕਦਾ ਜੀ।
ਨਹੀਂ, ਇਹ ਸਰਕਾਰੀ ਪ੍ਰਾਪਰਟੀ ਹੈ, ਸਾਡੇ ਝੰਡੇ ਕਿਉਂ ਉਤਾਰੇ ਸੀ ਤੋਂ? ਸਾਡੇ ਪੁੱਛ ਕੇ ਲਾਏ, ਸ਼ੁਰੂਆਤ ਨਹੀਂ ਕੀਤੀ ਸੀ।
ਹਾਂਜੀ ਭਾਈ, ਤੁਹਾਡੇ ਵੱਲੋਂ ਪ੍ਰਦਰਸ਼ਨ ਕੀਤਾ ਯਾਰ, ਕੀ ਕਾਰਨ ਹੈ?
ਮੈਂ ਪ੍ਰਦਰਸ਼ਨ ਨਹੀਂ ਕਰ ਰਿਹਾ, ਮੈਂ ਸੁੱਤੇ ਹੋਏ ਪ੍ਰਸ਼ਾਸਨ ਨੂੰ ਜਗਾ ਰਿਹਾ। ਉਹਨਾਂ ਨੂੰ ਉਹਨਾਂ ਦਾ ਉਹਨਾਂ ਦਾ ਕਰਤੱਵ ਕੀ ਹੈ? ਫੇਅਰ ਐਂਡ ਫ੍ਰੀ ਇਲੈਕਸ਼ਨ ਕਰਾਉਣਾ, ਚੁਣਾਵ ਆਯੋਗ ਦੇ ਆਦੇਸ਼ਾਂ ਦਾ ਪਾਲਣ ਕਰਨਾ। ਜ਼ਮੀਨੀ ਸਤਰ ਤੇ ਦੋਹਰੇ ਮਾਪਦੰਡ ਨਹੀਂ ਹੋ ਸਕਦੇ। ਚੁਣਾਵ ਆਯੋਗ ਸਾਫ਼-ਸਾਫ਼ ਕਹਿੰਦਾ ਹੈ ਕਿ ਕਰਾਸ ਝੰਡੀਆਂ ਨਹੀਂ ਲੱਗ ਸਕਦੀਆਂ, ਕਿਸੇ ਦੁਕਾਨ ਤੇ ਉਹਦੀ ਮਰਜ਼ੀ ਦੇ ਬਿਨਾ ਝੰਡੇ ਨਹੀਂ ਲੱਗ ਸਕਦੇ, ਸਰਕਾਰੀ ਬਿਲਡਿੰਗ ਤੇ ਝੰਡੇ ਨਹੀਂ ਲੱਗ ਸਕਦੇ, ਸਰਕਾਰੀ ਖੰਭਿਆਂ ਤੇ ਹੋਰਡਿੰਗ ਨਹੀਂ ਲੱਗ ਸਕਦੇ। ਲੇਕਿਨ ਪ੍ਰਸ਼ਾਸਨ ਪੂਰੀ ਤਰ੍ਹਾਂ ਨਾਲ ਅੰਨ੍ਹਾ ਹੋਇਆ ਪਿਆ, ਇਸ ਕਰਕੇ ਮੈਨੂੰ ਆਣਾ ਪਿਆ। ਇਹ ਨਹੀਂ ਹੋ ਸਕਦਾ ਕੇਜਰੀਵਾਲ ਲਈ ਨਿਯਮ ਹੋਰ ਹੋਣ, ਬੀਜੇਪੀ ਹੋਰ। ਅਸੀਂ ਚੁਣਾਵ ਆਯੋਗ ਕਰਦੇ ਹਾਂ।
ਇਹ ਸਿਰਫ ਤੇ ਸਿਰਫ ਮੋਦੀ ਤੇ ਬੀਜੇਪੀ ਸਰਕਾਰ ਦੀ ਬੁਖਲਾਹਟ ਹੈ ਜੋ ਤੁਸੀਂ ਦੇਖ ਰਹੇ ਹੋ ਅੱਜ। ਇਹਨਾਂ ਨੂੰ ਕਿਸ ਚੀਜ਼ ਦਾ ਡਰ ਹੈ? ਸਾਰੇ ਪੰਜਾਬ ਨੂੰ ਪਤਾ ਹੈ ਕਿ ਇਹ ਚੌਥੇ ਨੰਬਰ ਤੇ ਆ ਰਿਹਾ ਪੰਜਾਬ ਦੇ ਵਿੱਚ ਤੇ ਸੈਂਟਰ ਦੇ ਵਿੱਚ ਵੀ ਇਹਨਾਂ ਦੀ ਸਰਕਾਰ ਜਾ ਰਹੀ ਹੈ। ਉਹਦਾ ਹੀ ਇਹਨਾਂ ਨੂੰ ਡਰ ਹੈ ਜਿਹੜਾ ਇਹਨਾਂ ਨੇ ਅੱਜ ਤਮਾਸ਼ਾ ਕੀਤਾ ਹੈ। ਹਰ ਹਰ ਸਰਕਾਰ ਨੂੰ, ਹਰ ਪਾਰਟੀ ਨੂੰ ਹੱਕ ਹੁੰਦਾ ਹੈ ਕਿ ਜਦੋਂ ਦਾ ਸੁਪਰੀਮੋ ਜਾਂ ਉਹਨਾਂ ਦਾ ਕੋਈ ਵੀ ਵੱਡਾ ਲੀਡਰ ਆਏ ਤੇ ਸਜਾਵਟ ਦਾ ਮੁੱਲ ਜਿੰਮਾ ਸਾਰੇ ਵਰਕਰਾਂ ਦੇ ਸਿਰ ਤੇ ਹੁੰਦਾ। ਇਸ ਚੀਜ਼ ਨੂੰ ਡਰ ਕੇ ਬੁਖਲਾਹਟ ਇਹਨਾਂ ਦੀ ਸ਼ੋਅ ਕਰ ਰਹੀ ਹੈ। ਅੱਜ ਇਹਨਾਂ ਨੇ ਸਾਡੇ ਪੋਸਟਰ ਉਤਾਰਨ ਦੀ ਕੋਸ਼ਿਸ਼ ਕੀਤੀ, ਸਾਡੇ ਝੰਡੇ ਉਤਾਰਨ ਦੀ ਕੋਸ਼ਿਸ਼ ਕੀਤੀ, ਸਾਡੇ ਵਰਕਰਾਂ ਦੇ ਉੱਤੇ ਹੱਥ ਚੁੱਕਣ ਦੀ ਕੋਸ਼ਿਸ਼ ਕੀਤੀ।
ਹੱਥ ਚੁੱਕਿਆ ਇਹਨਾਂ ਨੇ, ਸਾਡੇ ਕੋਲ ਵੀਡੀਓਜ਼ ਨੇ, ਸਭ ਰਿਪੋਰਟ ਦੇਵਾਂਗੇ ਤੁਹਾਨੂੰ।
ਤੇ ਇਹ ਇਹ ਭੁਲੇਖੇ 'ਚ ਰਹਿ ਜਾਣ ਕਿ ਆਮ ਆਦਮੀ ਪਾਰਟੀ ਕਦੀ ਨਾ ਧੱਕਾ ਕਰਦੀ ਹੈ, ਨਾ ਧੱਕਾ ਸਹਿੰਦੀ ਹੈ।
ਇਹ ਭੁਲੇਖੇ ਨੇ, ਭੁਲੇਖੇ ਤੋੜ ਦੇਣ ਕਹਿੰਦੀ
ਤੇ ਜੇ ਧੱਕਾ ਕਰਨ ਚਾਹੀਏ ਤਾਂ ਅਸੀਂ ਧੱਕਾ ਚੰਗੀ ਤਰ੍ਹਾਂ ਕਰਦੇ ਹਾਂ ਤੇ ਚੰਗੀ ਤਰ੍ਹਾਂ ਨਿਬੇੜਦੇ ਹਾਂ ਫਿਰ ਉਹਨਾਂ ਨੂੰ।
ਨਿਬੇੜਾਂਗੇ ਚੰਗੀ ਤਰ੍ਹਾਂ।